ਇਸ ਵਾਰ ਤਿੰਨ ਚਾਰ ਵਾਰ ਮੀਂਹ ਪੈ ਗਏ ਤੇ ਦਰਖਤ ਆ ਜਿਹੜੇ ਬਹੁਤ ਸੋਹਣੇ ਹਰੇ ਹੋਏ ਆ, ਹਰਿਆਲੀ ਮਾਰਦੀ ਹੈ। ਜੇ ਤੁਸੀਂ ਝਾਕੋਗੇ, ਸਾਡੀਆਂ ਅੱਖਾਂ ਨੂੰ ਇਹ ਦਰਖਤ ਆ ਜਿਹੜੇ ਸਕੂਨ ਦਿੰਦੇ ਆ। ਤੇ ਜਿੱਥੇ ਇਸ ਤਰ੍ਹਾਂ ਦਰਖਤ ਜਿੰਨੀਆਂ ਵੀ ਸੜਕਾਂ ਤੇ ਲੱਗੇ ਹੈ, ਤਾਂ ਉੱਥੇ ਟੈਂਪਰੇਚਰ ਹੈ ਜਿਹੜਾ ਬਾਕੀਆਂ ਨਾਲੋਂ ਘੱਟ ਹੋਊ, ਕਦੋਂ ਮਰਜ਼ੀ ਚੈੱਕ ਕਰ ਲਿਓ। ਤੇ ਹੁਣ ਦੇਖ ਲਓ ਆਹ ਲੋਕਾਂ ਦੀ ਕਰਤੂਤ, ਜਿਨ੍ਹਾਂ ਦੇ ਦਿਮਾਗ ਹੈ ਹੀ ਨਹੀਂ। ਦਿਮਾਗੋਂ ਇਹ ਲੋਕ ਹੈ ਜਿਹੜੇ ਪੈਦਲ ਨੇ। ਇਹਨਾਂ ਦੇ ਬਸ ਧੌਣ 'ਚ ਇਹੀ ਕਿੱਲਾ ਹੈ ਕਿ ਸਾਡੇ ਕੋਲ ਤਾਂ ਜ਼ਮੀਨਾਂ ਨੇ, ਵੱਡੇ ਵੱਡੇ ਟਰੈਕਟਰ ਨੇ, ਸਾਡੇ ਕੋਲ ਤਾਂ ਸਾਰੇ ਸੰਦ ਨੇ, ਪਰ ਇਹਨਾਂ ਕੋਲੇ ਦਿਮਾਗ ਹੈ ਨਹੀਂ। ਰੱਬ ਨੇ ਜਿਵੇਂ ਬਾਕੀ ਬੰਦਿਆਂ ਦੇ ਦਿਮਾਗ ਲਾਇਆ, ਇਹਨਾਂ ਦੇ ਵੀ ਲਾ ਕੇ ਭੇਜਿਆ। ਰੱਬ ਨੂੰ ਪਤਾ ਸੀ ਕਿ ਸਾਨੂੰ ਉਲਾਂਭਾ ਨਾ ਦੇ ਦੇਣ ਵੀ ਭਾਈ ਤੈਂ ਤਾਂ ਦੂਜਿਆਂ ਦੇ ਦਿਮਾਗ ਲਾਤਾ, ਸਾਡੇ ਲਾਇਆ ਨਹੀਂ। ਰੱਬ ਨੇ ਦਿਮਾਗ ਲਾਤਾ, ਫਿੱਟ ਕਰਤਾ, ਪਰ ਇਹਨਾਂ ਦੇ ਦਿਮਾਗ ਹੈ ਨਹੀਂ। ਕਿੰਨੀਆਂ ਵੀਡੀਓਜ਼ ਹਰ ਰੋਜ਼ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ ਵੀ ਭਾਈ ਦਰਖਤ ਹੈ ਜਿਹੜੇ ਨਾ ਮਚਾਓ, ਪਰ ਇਹਨਾਂ ਦੇ ਸਿਰ ਤੇ ਕੋਈ ਅਸਰ ਨਹੀਂ। ਟਰੈਕਟਰ ਮਗਰ ਤਵੀਆਂ ਪਾ ਕੇ ਮੱਥੇ ਤੇ ਖੜ੍ਹੀਆਂ ਹੁੰਦੀਆਂ ਨੇ ਜਦੋਂ ਸੀਖ ਸਿੱਟਦੇ ਆ ਵੀ ਜਦੋਂ ਸਾਰਾ ਪਰਾਲ ਮੱਚ ਗਿਆ, ਵਾਹਣ ਵਾਹ ਦਾਂਗੇ। ਪਰ ਦੋ ਗੇੜੇ ਇਹਨਾਂ ਦਰਖਤਾਂ ਕੋਲ ਨਹੀਂ ਦਿੰਦੇ ਸੀਖ ਸਿੱਟਣ ਤੋਂ ਪਹਿਲਾਂ। ਇੰਨੇ ਹਰੇ ਭਰੇ ਦਰਖਤ ਹੈ ਜਿਹੜੇ ਮਿੰਟਾਂ ਦੇ ਵਿੱਚ ਰਾਖ ਕਰ ਦਿੰਦੇ ਆ, ਕਿਉਂਕਿ ਆਹ ਮਹੀਨਿਆਂ ਦੇ ਵਿੱਚ ਖੱਬਲ ਵੀ ਸੁੱਕ ਜਾਂਦਾ ਹੈ। ਇਹ ਦਰਖਤਾਂ ਦੀਆਂ ਜੜ੍ਹਾਂ 'ਚ ਅੱਗ ਆ ਜਾਂਦੀ ਹੈ, ਜੜ੍ਹਾਂ ਤੋਂ ਦਰਖਤ ਦਾ ਜਿਹੜਾ ਸੱਕੜ ਹੁੰਦਾ ਉਹਨੂੰ ਚੜ੍ਹ ਜਾਂਦੀ ਹੈ ਤੇ ਸਾਰਾ ਦਰਖਤ ਜਿਹੜਾ ਮੱਚ ਜਾਂਦਾ। ਇਹ ਜਨਾਬ ਟੌਰ ਨਾਲ ਫਿਰ ਘਰੇ ਆਉਂਦੇ ਆ ਸੀਖ ਸਿੱਟ ਕੇ, ਗੱਲਾਂ ਵੀ ਕਰਦੇ ਹੁੰਦੇ ਆ, ਬਹੁਤ ਵਧੀਆ ਵਾਹਣ ਮੱਚ ਗਿਆ ਤੇ ਨਾਲ ਮਚਾਤੀ ਆਹ ਹਰਿਆਲੀ। ਹੁਣ ਇਹਨਾਂ ਨੂੰ ਕਿੰਨਾ ਸਮਾਂ ਜਿਹੜਾ ਲੱਗਣਾ ਹਰਾ ਹੋਣ ਤੇ। ਇੱਕ ਸਾਈਡ ਹਰਿਆਲੀ ਵਾਲੇ ਦਰਖਤ ਦੇਖ ਲਓ, ਇੱਕ ਸਾਈਡ ਆਹ ਦੇਖ ਲਿਓ। ਆਹ ਅੱਗੇ ਇੱਕ ਹੋਰ ਦਰਖਤ ਵੀ ਆਊਗਾ, ਉਹਨੂੰ ਦੇਖ ਕੇ ਤਾਂ ਬਸ ਗਾਲ ਹੀ ਨਿਕਲਦੀ ਹੈ ਵੀ ਜਮੀ ਬੰਦੇ ਦੀਆਂ ਅੱਖਾਂ ਫੁੱਟੀਆਂ ਹੋਈਆਂ ਸੀ। ਆਹ ਟਾਹਲੀ ਆ ਗਈ, 2-3% ਹੀ ਛੱਡੀ ਹੈ, ਆਲੇ ਦੁਆਲਿਓਂ ਸਾਰੀ ਟਾਹਲੀ ਹੈ ਜਿਹੜੀ ਮਚਾਤੀ। ਉਹੀ ਕੰਮ ਹੈ, ਥੱਲੇ ਦੋ ਗੇੜੇ ਨਹੀਂ ਦਿੱਤੇ ਗਏ, ਬਸ ਸੀਖ ਸਿੱਟ ਦਿਓ, ਆਪਣਾ ਵਾਹਣ ਵਧੀਆ ਮੱਚਣਾ ਚਾਹੀਦਾ। ਅੱਗ ਦਰਖਤ ਨੂੰ ਚੜ੍ਹੇ, ਅੱਗ ਛੋਟੇ ਬੱਚਿਆਂ ਨੂੰ, ਦਰਖਤਾਂ ਦੇ ਨੂੰ ਚੜ੍ਹੇ, ਛੋਟੇ ਪੌਦਿਆਂ ਨੂੰ ਚੜ੍ਹੇ, ਜਾਂ ਉਹਦੇ ਵਿੱਚ ਕੋਈ ਜੀਵ ਜੰਤੂ ਬੈਠਾ ਹੈ ਉਹਨੂੰ ਚੜ੍ਹੇ, ਇਹਨਾਂ ਨਾਲ ਇਸ ਦਾ ਕੋਈ ਮਤਲਬ ਨਹੀਂ। ਇਹਨਾਂ ਦਾ ਇੱਕੋ ਹੀ ਮਕਸਦ ਹੈ, ਸਾਡਾ ਵਾਹਣ ਹੈ ਜਿਹੜਾ ਵਧੀਆ ਮੱਚਣਾ ਚਾਹੀਦਾ, ਚਾਰੇ ਪਾਸੇ ਅੱਗ ਫਿਰਨੀ ਚਾਹੀਦੀ ਹੈ। ਦਰਖਤ ਮੱਚਦੇ ਆ, ਮੱਚੀ ਜਾਣ ਦਿਓ। ਆਹ 20 ਕੁ ਦਿਨਾਂ ਨੂੰ ਢਿੱਡ ਤੋਂ ਝੁੱਗਾ ਚੱਕ ਕੇ ਰੱਬ ਨੂੰ ਕੋਸਣਗੇ ਲੋਕ, ਰੱਬਾ ਚਾਰ ਕਣੀਆਂ ਸਿੱਟ ਦੇ, ਠੰਡੀ ਹਵਾ ਛੱਡ ਦੇ, ਭੁੰਨ ਤੇ ਮਚਾ ਤੇ, ਤੇ ਆਪਦੀ ਕਰਤੂਤ ਇਹ ਭੁੱਲ ਜਾਂਦੇ ਹੈ ਵੀ ਅਸੀਂ ਕੀ ਕੀਤਾ। ਕਿਉਂਕਿ ਕੁਦਰਤ ਦਾ ਸੰਬੰਧ ਹਰਿਆਲੀ ਨਾਲ ਹੈ। ਜਿੱਥੇ ਹਰਿਆਲੀ ਜ਼ਿਆਦਾ ਹੈ, ਉੱਥੇ ਮੀਂਹ ਪੈਂਦੇ ਹੈ, ਉੱਥੇ ਟੈਂਪਰੇਚਰ ਵੀ ਜਿਹੜਾ ਘੱਟ ਹੋਊ। ਤੁਸੀਂ ਨੇ ਹਰਿਆਲੀ ਦਾ ਜਿਹੜੀ ਮਚਾਤੀ, ਨਾਸ਼ ਕਰਤਾ ਹਰਿਆਲੀ ਦਾ, ਤੇ ਹੁਣ ਮੀਂਹ ਭਾਲਦੇ ਹੋ। ਮੋਬਾਇਲ ਤੇ ਤੜਕੇ ਉੱਠ ਕੇ ਚਾਹ ਵੀ ਨਹੀਂ ਪੀਂਦੇ ਕਈ ਤਾਂ, ਦੇਖਦੇ ਆ ਮੀਂਹ ਕਦੋਂ ਦਿਖਾਉਂਦਾ ਨੈੱਟ। ਜੇ ਉੱਥੇ ਨੈੱਟ ਇਹ ਵੀ ਦਿਖਾ ਦੇ ਜਿੱਥੇ ਬੱਦਲ ਜਿਹੇ ਬਣ ਕੇ ਮੀਂਹ ਦਿਖਾਉਂਦਾ ਹੁੰਦਾ ਹੈ, ਵੀ ਇਨਸਾਨ ਸਿਆਂ, ਤੇਰੀ ਕਰਤੂਤ ਧਰਤੀ ਤੇ ਰਹਿਣ ਵਾਲੀ ਹੈ ਹੀ ਨਹੀਂ। ਤੂੰ ਆਹ ਦੇਖ ਕਿੰਨੇ ਦਰਖਤ ਮਚਾਤੇ, ਤੂੰ ਇਸ ਧਰਤੀ ਤੇ ਰਹਿਣ ਯੋਗ ਹੀ ਨਹੀਂ ਹੈਗਾ। ਤੂੰ ਕਿੰਨਾ ਬੇਸ਼ਰਮ ਹੋ ਗਿਆ। ਪਾਣੀ ਤੈਂ ਗੰਧਲੇ ਕਰਤੇ, ਹਰਿਆਲੀ ਤੈਂ ਮਚਾਤੀ, ਹਵਾ ਤੈਂ ਦੂਸ਼ਿਤ ਕਰਤੀ। ਤੈਨੂੰ ਸਿਰਫ ਪੈਸੇ ਦਾ ਲਾਲਚ ਹੈ, ਹੋਰ ਕੁਝ ਨਹੀਂ। ਜੇ ਉੱਥੇ ਇੰਨਾ ਕੁ ਸ਼ੋਅ ਕਰਨ ਲੱਗ ਜੇ ਨੈੱਟ, ਜਿੱਥੇ ਮੀਂਹ ਦਿਖਾਉਂਦਾ ਹੈ, ਕੀ ਪਤਾ ਇਹਨਾਂ ਲੋਕਾਂ ਨੂੰ ਬੇਸ਼ਰਮੀ ਆ ਜੇ, ਕੋਈ ਮਾੜੀ ਮੋਟੀ ਜ਼ਮੀਰ ਨੂੰ ਹਲੂਣਾ ਜਿਹੜਾ ਆ ਜਾਵੇ।